ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਿੰਡੀ ਦੀ ਸਬਜ਼ੀ। ਆਪਾਂ ਭਿੰਡੀ ਧੋ ਕੇ ਇਹਨੂੰ ਸਾਫ਼ ਕਰ ਲੈਂਦੇ ਹਾਂ ਕੱਪੜੇ ਨਾਲ, ਪੂੰਝ ਲੈਂਦੇ ਚੰਗੀ ਤਰ੍ਹਾਂ। ਭਿੰਡੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈ। ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ। ਭਿੰਡੀ ਆਪਾਂ ਕੱਟ ਲਈ, ਨਾਲ ਹੀ ਆਪਾਂ ਦੋ ਪਿਆਜ਼, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਕੱਟ ਲਈਆਂ। ਤੇ ਹੁਣ ਆਪਾਂ ਤੇਲ ਗਰਮ ਰੱਖ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਆਪਾਂ ਪਿਆਜ਼ ਪਾ ਦਿੰਨੇ ਹਾਂ, ਨਾਲ ਹੀ ਆਪਾਂ ਭਿੰਡੀ ਪਾ ਦਾਂਗੇ ਤੇ ਹਰੀਆਂ ਮਿਰਚਾਂ ਪਾ ਦਿੰਨੇ ਹਾਂ। ਆਪਾਂ ਥੋੜ੍ਹਾ ਇਹਨੂੰ ਫਰਾਈ ਹੋਣ ਦੇਵਾਂਗੇ ਇਸੇ ਤਰ੍ਹਾਂ ਹੀ। ਭਿੰਡੀ ਆਪਣੀ ਕੁਝ ਹੱਦ ਤੱਕ ਬਣ ਗਈ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿੰਨੇ, ਹਲਦੀ ਪਾਉਂਦੇ ਹਾਂ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਉਂਦੇ ਹਾਂ, ਨਾਲ ਹੀ ਗਰਮ ਮਸਾਲਾ ਤੇ ਧਨੀਆ ਪਾਊਡਰ ਪਾ ਦਿੰਨੇ ਹਾਂ।
ਤੇ ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਪਾ ਦਿੰਨੇ ਆ, ਕਿਉਂਕਿ ਇਹਦੇ ਨਾਲ ਆਪਣੀ ਭਿੰਡੀ ਚਟਪਟੀ ਬਣੇਗੀ ਤੇ ਨਾਲ ਹੀ ਲਾਲਾਂ ਜਿਹੀਆਂ ਨਹੀਂ ਛੱਡਦੀ, ਫਿਰ ਵਧੀਆ ਬਣਦੀ ਭਿੰਡੀ ਇਹਦੇ ਨਾਲ। ਭਿੰਡੀ ਆਪਣੀ ਬਣ ਗਈ ਆ। ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਸਵਾਦ ਬਣਦੀ ਭਿੰਡੀ। ਤੁਸੀਂ ਵੀ ਟਰਾਈ ਜ਼ਰੂਰ ਇਸ ਤਰ੍ਹਾਂ ਕਰਿਓ।